ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ, ਸੀਐਮ ਸਰਕਾਰ ਨੂੰ, ਸੀਐਮ ਪੰਜਾਬ ਨੂੰ ਨਾ, ਮੈਨੂੰ ਭਾਵਨਾਵਾਂ ਤੇ ਸ਼ੱਕ ਨਹੀਂ, ਹੋ ਸਕਦਾ ਉਸ ਰੱਬ ਦੇ ਪਿਆਰੇ ਨੇ ਚੰਗੀ ਭਾਵਨਾ ਨਾਲ ਕਿਹਾ ਹੋਏ ਵੀ ਮਾਤਮੀ ਕੀ ਵਜਾਣੀ ਹੈ, ਮਾਤਮੀ ਬਿਗਲ ਵਜਾਣਾ। ਅਸੀਂ ਮਾਤਮ ਨਹੀਂ ਮਨਾਓਂਦੇ।
ਸਤਿ ਸ੍ਰੀ ਅਕਾਲ।
ਸਾਡਾ ਸੱਭਿਆਚਾਰ ਵੱਖਰਾ ਹੈ ਸਾਧ ਸੰਗਤ। ਸਾਡਾ ਸੱਭਿਆਚਾਰ ਵੱਖਰਾ ਹੈ, ਇਹ ਦੁਨੀਆ ਵਰਗਾ ਸੱਭਿਆਚਾਰ ਨਹੀਂ ਹੈ। ਭਾਵਨਾ ਤੇ ਸ਼ੱਕ ਨਹੀਂ ਮੈਂ ਕਰ ਰਿਹਾ, ਐਡੀ ਵੀ ਸਜ਼ਾ ਨਾ ਦਈਏ ਆਪਾਂ। ਪਰ ਮੈਂ ਉਹ ਵੀਰ ਨੂੰ ਦੱਸ ਦਿੰਦਾ ਵੀ ਜਦੋਂ ਮੇਰੇ ਕਲਗੀਆਂ ਵਾਲੇ ਸਾਹਿਬ ਦੇ ਲਾਲਾਂ ਦੇ ਚਿੱਥੜੇ ਉੱਡੇ ਸੀ ਨਾ, ਤੇ ਉਹਨਾਂ ਮਾਤਮੀ ਧੁਨ ਨਹੀਂ ਵਜਾਈ, ਉਹਨਾਂ ਨੇ ਕਿਹਾ ਸੀ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਇੱਥੇ ਸੋਗ ਨਹੀਂ ਮਨਾਏ ਜਾਂਦੇ, ਇੱਥੇ ਮਾਤਮ ਨਹੀਂ ਮਨਾਏ ਜਾਂਦੇ। ਜਦੋਂ ਲਾਸ਼ਾਂ ਦੇ ਕੋਲੋਂ ਦੀ ਗੁਜ਼ਰਨਾ ਸੀ ਤੇ ਡਿਊਟੀ ਲਾਈ ਸੀ ਵੀ ਭਾਈ ਸੰਗਤ ਸਿੰਘ ਜੀ ਤੁਸੀਂ ਮਮਟੀ ਤੋਂ ਜਕਾਰੇ ਛੱਡਣੇ ਆ ਤੇ ਭਾਈ ਸੰਤ ਸਿੰਘ ਜੀ ਤੁਸੀਂ ਨਗਾਰਿਆਂ ਦੀਆਂ ਗੂੰਜਾਂ ਪਾਉਣੀਆਂ। ਮਾਤਮੀ ਧੁਨਾਂ ਨਹੀਂ ਸੀ ਵੱਜੀਆਂ, ਨਗਾਰੇ ਤੇ ਜਕਾਰੇ ਗੂੰਜੇ ਸੀ ਸਾਧ ਸੰਗਤ। ਧੰਨ ਕਲਗੀਆਂ ਵਾਲੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਇੱਥੇ ਮਾਤਮ ਨਹੀਂ ਛਾਂਦੇ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਸਿੱਖੋ ਪਿਆਰ ਲੁੱਟ, ਜਿਵੇਂ ਨਾ ਸਾਰਾ ਹੀ ਸਮੁੰਦਰ ਪਲਟ ਦਿੰਦਾ ਨਾ ਕੋਈ ਵੀ ਮੈਂ ਰੱਖਣਾ ਹੀ ਕੁਝ ਨਹੀਂ ਆਪਣੇ ਕੋਲ, ਸਾਰਾ ਹੀ ਤੁਹਾਡੇ ਤੋਂ ਲੁਟਾ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਹੀ ਕੁਝ ਲੁਟਾ ਦਿੱਤਾ, ਰੱਖਿਆ ਹੀ ਕੱਖ ਨਹੀਂ ਸਾਧ ਸੰਗਤ ਜੀ, ਸਾਰਾ ਹੀ ਕੁਝ ਲੁਟਾ ਦਿੱਤਾ। ਖੁਸ਼ੀਆਂ, ਵਸਦਾ ਘਰ, ਆਪਣਾ ਜਜ਼ਬਾ, ਆਪਣੇ ਅਧਿਕਾਰ, ਆਪਣਾ ਜੋਸ਼, ਆਪਣਾ ਤੇਜ, ਸਾਰਾ ਤਬ ਲਗ ਤੇਜ ਦਿਓ ਮੈਂ ਟੋਟਲ।
ਸਾਰਾ
ਕਹਿੰਦੇ ਮੈਂ ਪਲਟਤਾ ਤੇਰੇ ਤੋਂ ਸਾਰਾ ਹੀ। ਤੁਸੀਂ ਕਰੋ ਆਰਾਮ ਸਿੰਘੋ ਤੇ ਗੁਰੂ ਗੋਬਿੰਦ ਸਿੰਘ ਜਾਗਣਗੇ। ਪਿਓ ਜਾਗ ਰਿਹਾ ਤੇ ਪੁੱਤ, ਜਿਹਦੇ ਇੱਥੇ ਮਾਂ ਦਾਦੀ ਮਾਂ ਜਾਗ ਰਹੀ ਹੈ, ਜਾਗਦੇ ਰਹਿਣਾ, ਉੱਥੇ ਪਿਓ ਜਾਗ ਰਿਹਾ। ਜ਼ਾਲਮ ਗਿਰਜਾਂ ਵਾਂਗੂ ਦੁਆਲੇ ਨੇ, ਗਿਰਜਾਂ ਵਾਂਗੂ ਅੱਜ ਵੀ ਹੈ ਗੁਰਮੁਖੋ। ਵਾਹਿਗੁਰੂ ਬਚਾ ਕੇ ਰੱਖੇ ਪੰਜਾਬ ਦੇ ਜਾਇਆਂ ਨੂੰ। ਤੱਤੀ ਵਾ ਤੋਂ ਮੈਂ ਅਰਦਾਸ ਕਰਦਾ, ਉਹ ਗਿਰਜਾਂ ਜਿਹੜੀਆਂ ਨਸ਼ਿਆਂ ਦਾ ਰੂਪ ਧਾਰ ਕੇ ਫਿਰ ਰਹੀਆਂ ਨੇ ਨਾ, ਪਤਾ ਨਹੀਂ ਕੀ ਕੀ ਕਹਿ ਕੇ, ਵੇਖੋ ਜਾਏ ਤੇ ਪੰਜਾਬ ਦੇ ਨੇ ਨਾ, ਭਾਵੇਂ ਜਿਵੇਂ ਵੀ ਮਰ ਰਹੇ। ਇੱਥੇ ਦਾਦੀ ਮਾਂ ਜਾਗ ਰਹੀ ਹੈ, ਸਹੇੜੀ ਪਿੰਡ ਕਹਿੰਦਾ ਜਾਗਦੇ ਰਹੋ, ਮਾਂ ਗੁਜਰੀ ਜੀ ਨੇ ਸੁਨੇਹਾ ਦਿੱਤਾ, ਤੇ ਚਮਕੌਰ ਦੀ ਗੜ੍ਹੀ ਕਹਿੰਦੀ ਹੈ ਇੱਕ ਪਿਓ ਨੇ ਸੁਨੇਹਾ ਦਿੱਤਾ, ਜਾਗਦੇ ਰਹੋ, ਗਿਰਜਾਂ ਫਿਰਦੀਆਂ ਤੇ ਤੁਸੀਂ ਹੀਰੇ ਬਚਾ ਕੇ ਰੱਖਣੇ ਆ, ਕਿਉਂਕਿ ਇਹ ਫੁਲਵਾੜੀ, ਇਹ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਦਾ, ਭਾਵੇਂ ਤੁਹਾਡੀ ਗੋਦੀ 'ਚ ਪਲ ਰਿਹਾ, ਇਹ ਭਵਿੱਖ ਪੰਥ ਦਾ। ਸੁਚੇਤ ਹੋਇਓ।
ਉਹਨਾਂ ਨਾਲ ਲਾਡ ਕਰ ਰਹੇ ਆ ਜਿਹੜੇ ਸੁੱਤੇ ਹੋਏ ਆ। ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਜਿਨ ਖਾਲਸੋਂ ਨੇ ਕੱਲ ਜੰਗ ਮੇ ਹੈ ਮਰਨਾ। ਬਾਲੀ ਸੇ ਹੁਆ ਸਰਾਣੇ ਵੱਲ ਦੀ, ਬਾਲੀ ਸੇ ਹੁਆ ਜਬ ਇਨ ਸ਼ਹੀਦੋਂ ਕੇ ਗੁਜ਼ਰਨਾ, ਮੁਸ਼ਕਲ ਹੁਆ ਇਸ ਜਾਂ ਸੇ ਕਦਮ ਆਗੇ ਕੋ ਧਰਨਾ। ਚੂਮਾ ਕਭੀ ਹਲਕੂਮ ਦਹਨ ਚੂਮਨੇ ਬੈਠੇ, ਮੱਥੇ ਚੁੰਮੇ ਗਰਦਨਾਂ ਚੁੰਮੀਆਂ ਲਾਡ ਲਡਾਏ। ਪਿਓ ਜਾਗਦਾ ਤੇ ਬੇਪਰਵਾਹੀਆਂ ਦੀਆਂ ਨੀਂਦਾਂ ਫਿਰ ਪੁੱਤ ਸੌਂਦੇ ਆ ਜੀ। ਬਾਬਲ ਮੇਰਾ ਕਿੰਨਾ ਭਰੋਸਾ ਹੈ ਜੀ, ਕਿੰਨਾ ਭਰੋਸਾ ਹੈ, ਕਿੰਨਾ ਵਿਸ਼ਵਾਸ ਹੈ ਵੀ ਮੇਰਾ ਪਿਓ ਸਮਰੱਥ ਹੈ। ਸਾਰੇ ਸਿੱਖਾਂ ਪੁੱਤਾਂ ਨੂੰ ਗੁਰ ਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਤੁਸੀਂ ਆਰਾਮ ਕਰੋ। चूमा कभी हलकूम दहन चूमने बैठे, जब पैंती पे आए तो चरण चूमने बैठे। साफे कभी सिंगों के उठाते हैं जमीन से। ਇਹ ਸੋਹਣੇ ਦਸਤਾਰੇ ਕਿਤੇ ਮਿੱਟੀ ਨਾ ਲੱਗ ਜੇ, ਕੇਸਾਂ ਨੂੰ ਮਿੱਟੀ ਨਾ ਲੱਗ ਜੇ, ਝਾੜ ਝਾੜ ਕੇ ਮਿੱਟੀ ਵੀ ਮੱਥੇ ਨੂੰ ਲਾਈ। ਸਾਫੇ ਕਭੀ ਸੁਰਤ, ਮੈਂ ਕਹਿੰਦਾ ਦਰਸ਼ਨ ਉੱਥੇ ਹੀ ਚਮਕੌਰ ਦੀ ਗੜੀ 'ਚ ਮੇਰੇ ਸਾਹਿਬ ਕਿੱਦਾਂ ਟਹਿਲ ਰਹੇ ਆ। साफे कभी सिंगों के उठाते हैं जमीन से, केस जो झाड़े तो ली खाक जबी से। सर ठीक किए सरके हुए बालिशे जी से, तरतीब दी हर शै को ला ला के कहीं से। ਤੇ ਦੁਹਾਈ ਦੇ ਕੇ ਉਹਨੇ ਕਿਹਾ, ਉਹ ਰੱਬ ਦੇ ਬੰਦਿਓ, ਮੈਂ ਐਸਾ ਮੁਰਸ਼ਦ ਕਿਤੇ ਨਹੀਂ ਵੇਖਿਆ। ਉਹ ਤੁਸੀਂ ਬੜੇ ਕਰਮਾਂ ਵਾਲੇ ਸਿੱਖੋ, ਤੁਹਾਨੂੰ ਗੁਰੂ ਗੋਬਿੰਦ ਸਿੰਘ ਪਿਓ ਮਿਲਿਆ। हाशा किसी मुर्शिद में इतना इसरार नहीं देखा, किसी पीर में मुरीदों के लिए इतना प्यार नहीं देखा। ਰਾਤ ਗੁਜ਼ਰ ਗਈ, ਅੰਮ੍ਰਿਤ ਵੇਲਾ ਹੋਇਆ, ਚਮਕੌਰ ਦੀ ਗੜੀ ਨੇ ਧੁਨ ਸੁਣੀ, ਨਾਨਕ ਭਗਤਾਂ ਸੁਣੀ ਜੀ ਧੁਨ। ਚੌਂ ਚੋਂ ਦੋ ਕੋਲ ਨੇ ਜਿਨ੍ਹਾਂ ਦੇ ਸਾਹਮਣੇ ਦਸ ਲੱਖ ਮੌਤ ਦਾ ਦੈਂਤ ਬਣ ਕੇ ਜਿਨ੍ਹਾਂ ਨੂੰ ਉਡੀਕ ਰਿਹਾ, ਤੇ ਗੁਰੂ ਗੋਬਿੰਦ ਸਿੰਘ ਚੌਂਕੜਾ ਲਾ ਕੇ ਕਹਿ ਰਹੇ ਨੇ, ਸੁਖੀ ਬਸੈ
ਮੋਰੋ।
ਕਿਹੜਾ ਕਿਹੜਾ ਜੀ? ਸੇਵਕ ਸਿੱਖ ਆ ਮੇਰਾ ਪਰਿਵਾਰ। ਜੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ। ਬਾਬਾ ਅਜੀਤ ਸਿੰਘ ਧੰਨ, ਮਹਾਬਲੀ ਯੋਧੇ, ਰੂਹਾਨੀ ਜਲਾਲ ਵਾਲੇ, ਤੇਜਸਵੀ ਨੂਰ ਮੁਖੜੇ ਤੇ ਸੁੰਦਰਤਾ ਦਾ ਸਾਗਰ ਸੀ, ਸੁੰਦਰਤਾ ਦਾ ਸਾਗਰ ਬਾਬਾ ਅਜੀਤ ਸਿੰਘ। ਮਨ ਨੂੰ ਮੋਹ ਲੈਣ ਵਾਲੀ ਮੂਰਤ।
ਜਿਨ੍ਹਾਂ ਨੇ ਹੁਣੇ ਹੀ ਪਲਾਂ ਦੇ ਵਿੱਚ ਸੱਥਰ ਵਿਛ ਜਾਣਾ ਧਰਤੀ ਦੇ ਉੱਤੇ, ਮਹਾਰਾਜ ਜੀ ਪਿਆਰ ਨਾਲ ਤੋਰ ਦਿੰਦੇ ਆ, ਜਾਓ ਲਾਲ। ਜ਼ੌਰ ਵੇਖਦੇ ਆ, ਸ਼ਹੀਦੀ ਹੁੰਦੀ ਜਕਾਰਾ ਛੱਡਦੇ, ਫਿਰ ਇਜਾਜ਼ਤ ਮੰਗਦੇ ਬਾਬਾ ਜੁਝਾਰ ਸਿੰਘ ਜੀ। ਮਹਾਰਾਜ ਹੱਥੀਂ ਤੋਰਦੇ, ਪਿਆਰ ਗਲਵੱਕੜੀ ਚ ਲੈ ਕੇ ਖੁਸ਼ ਹੋ ਕੇ, ਤੇਰੇ ਕਦਮ ਕਿੰਨੇ ਸਾਬਤ ਨੇ ਜੁਝਾਰ ਸਿੰਘ, ਤੇਰੇ ਅੰਦਰ ਕਿੰਨੀ ਦ੍ਰਿੜਤਾ ਹੈ ਕਿ ਤੂੰ ਸ਼ਾਨ ਦੇ ਨਾਲ ਕਤਲਗਾਹ ਵੱਲ ਚੱਲਿਆ। ਦੁਨੀਆ ਤੇ ਸਾਰੇ ਮਨੁੱਖਾਂ ਦੇ ਸਰੀਰ ਮਿਟ ਜਾਣੇ ਆ, ਸਾਰੇ ਮਨੁੱਖਾਂ ਦੇ, ਜੋ ਉਪਜਿਓ ਸੋ ਬਿਨਸ ਹੈ, ਅਟਲ ਸਚਾਈ ਹੈ। ਪਰ ਦੁਨੀਆ ਤੇ ਸ਼ਾਨ ਉਹ ਸਦਾ ਬੁਲੰਦ ਰਹਿੰਦੀ ਹੈ ਜਿਸ ਧਜ, ਧਜ ਮਤਲਬ ਸੱਜ ਧਜ ਕਹਿੰਦੇ ਆ ਨਾ, ਤੇ ਬੜੀ ਮਟਕ ਦੇ ਨਾਲ ਲੋਕੀ ਵਿਆਹੁਣ ਵਾਸਤੇ ਤੁਰਦੇ ਆ ਨਾ ਜੀ, ਕਿੱਡੀ ਮਟਕ ਨਾਲ ਤੁਰਦਾ ਲਾੜਾ, ਤਲਵਾਰ ਫੜ ਕੇ ਮਟਕ ਨਾਲ ਤੁਰਦਾ ਨਾ। ਗੁਰੂ ਗੋਬਿੰਦ ਸਿੰਘ ਦੇ ਲਾਲ ਲਾੜੀ ਮੌਤ ਵਰਨ ਚੱਲੇ ਮਟਕ ਦੇ ਨਾਲ। ਮੇਰਾ ਵੀਰ ਸਤਨਾਮ ਸਿੰਘ ਦੋ ਬੋਲ ਸੁਣਾਉਂਦਾ।
ਨਾ ਗਾਈਆਂ ਕਿਸੇ ਨੇ ਘੋੜੀਆਂ ਤੇ, ਨਾ ਲਾਵਾਂ ਪੜੀਆਂ ਨੇ, ਹੋਣੀਆਂ ਨਾ ਕਦੇ ਇੰਜ ਕਿਸੇ ਦੀਆਂ ਜੰਜਾਂ ਚੜੀਆਂ ਨੇ।
ਵਾਹਿਗੁਰੂ,
ਨਾ ਗਾਈਆਂ ਕਿਸੇ ਨੇ ਘੋੜੀਆਂ ਤੇ, ਨਾ ਲਾਵਾਂ ਪੜੀਆਂ ਨੇ, ਹੋਣੀਆਂ ਨਾ ਕਦੇ ਇੰਜ ਕਿਸੇ ਦੀਆਂ ਜੰਜਾਂ ਚੜੀਆਂ ਨੇ। ਅੱਜ ਲਾੜੀ ਮੌਤ ਵਿਆਹੁਣ ਲਈ, ਅੱਜ ਲਾੜੀ ਮੌਤ ਵਿਆਹੁਣ ਲਈ, ਦਿਲ ਵਿੱਚ ਰੀਝਾਂ ਬੜੀਆਂ ਨੇ। ਚਮਕੌਰ ਗੜੀ ਚੋਂ, ਚਮਕੌਰ ਗੜੀ ਚੋਂ ਦੋ ਪੁੱਤਰਾਂ ਦੀਆਂ ਜੰਜਾਂ ਚੜੀਆਂ ਨੇ। ਚਮਕੌਰ ਗੜੀ ਚੋਂ ਪੰਜ ਪੰਜ ਸਿੰਘ ਬਰਾਤੀ ਅੱਜ ਬਰਾਤੀ ਚੜਦੇ ਨੇ, ਇੱਕ ਦੂਜੇ ਤੋਂ ਮੂਹਰੇ ਹੋ ਵੈਰੀ ਤੇ ਵਰਦੇ ਨੇ। ਅੱਜ ਤੇਗਾਂ ਤੇ ਸ਼ਮਸ਼ੀਰਾਂ, ਤੇਗਾਂ ਤੇ ਸ਼ਮਸ਼ੀਰਾਂ ਆ ਸੀਨੇ ਤੇ ਜਰੀਆਂ ਨੇ।
ਚਮਕੌਰ ਗੜੀ ਚੋਂ, ਚਮਕੌਰ ਗੜੀ ਚੋਂ ਦੋ ਪੁੱਤਰਾਂ ਦੀਆਂ ਜੰਜਾਂ ਚੜੀਆਂ ਨੇ, ਚਮਕੌਰ ਗੜੀ ਚੋਂ।
ਸਾਧ ਸੰਗਤ, ਇੱਕ ਨਾ ਸੱਭਿਆਚਾਰ ਹੁੰਦਾ ਹੈ, ਕਲਚਰ। ਇਹ ਪੰਥ ਦਾ ਕਲਚਰ ਹੈ। ਇੱਥੇ ਸੋਗ ਤੇ ਮਾਤਮ ਨਹੀਂ ਹੁੰਦੇ, ਇੱਥੇ ਮੌਤ ਲਈ ਵੀ ਵਿਆਹੁਣ ਵਾਂਗ ਤੋਰਿਆ ਜਾਂਦਾ ਜੀ। ਔਰ ਦੂਰ ਦੀ ਗੱਲ ਨਹੀਂ, ਜਦੋਂ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਵਾਰਸ, ਜਦੋਂ ਵੀ ਕੌਮ ਨੂੰ ਸਿਰਾਂ ਦੀ ਲੋੜ ਪਈ, ਕਦੀ ਤੁਸੀਂ ਪੁੱਛਿਓ ਭਾਈ ਸਾਹਿਬ ਭਾਈ ਸਤਵੰਤ ਸਿੰਘ ਜੀ ਦੇ ਪਰਿਵਾਰ ਨੂੰ, ਜਿੱਦਣ ਬਾਪੂ ਤਰਲੋਕ ਸਿੰਘ ਜੀ ਆਖਰੀ ਵਾਰ ਮਿਲਣ ਗਏ ਨਾ, ਆਖਰੀ ਫੈਸਲਾ ਸੀ ਉਸ ਦਿਨ, ਅੰਦਰ ਪਤਾ ਲੱਗਣਾ ਸੀ ਵੀ ਕੀ ਹੋਇਆ। ਤੇ ਬਾਪੂ ਜੀ ਦੱਸਦੇ ਆ, ਕਹਿੰਦੇ ਜਦੋਂ ਅੰਦਰ ਗਏ ਤੇ ਭਾਈ ਸਤਵੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਯੋਧੇ ਕੌਮ ਦੇ ਭਾਈ ਕੇਹਰ ਸਿੰਘ ਜੀ, ਭੁਲਾਇਆ ਨਾ ਕਰੋ ਸਾਧ ਸੰਗਤ, ਨਮਸਕਾਰ ਕਰੀਏ। ਉਹਨਾਂ ਨੇ ਇੱਜ਼ਤਾਂ ਪੱਤਾਂ ਬਚਾਈਆਂ ਸਾਡੀਆਂ ਕੌਮ ਦੇ ਸਵੈਮਾਨ, ਕੌਮ ਦੀਆਂ ਰਵਾਇਤਾਂ ਨੂੰ। ਅਸੀਂ ਤੇ ਐਵੇਂ ਰੀਤੀ ਰਿਵਾਜਾਂ ਤੋਂ ਲੜੀ ਜਾਂਦੇ ਆ ਨਾ, ਉਹਨਾਂ ਨੇ ਬਚਾਈਆਂ ਰਵਾਇਤਾਂ ਕੌਮ ਦੀਆਂ। ਭਾਈ ਸੁੱਖਾ ਸਿੰਘ ਜੀ ਦੇ ਵਾਰਸ, ਭਾਈ ਮਹਿਤਾਬ ਸਿੰਘ ਜੀ ਦੇ ਵਾਰਸ। ਤੇ ਬਾਪੂ ਤਰਲੋਕ ਸਿੰਘ ਦੱਸਦੇ ਆ, ਕਹਿੰਦੇ ਵੀ ਬੜੇ ਚਾਅ ਦੇ ਨਾਲ ਸਤਵੰਤ ਸਿੰਘ ਉਹਨਾਂ ਖਬਰ ਸੁਣਾਈ, ਬਾਪੂ ਜੀ ਸਾਨੂੰ ਫਾਂਸੀ ਹੋਣੀ ਆ। ਕਹਿੰਦੇ ਮੈਂ ਕਿਹਾ ਪੁੱਤਰ ਖੁਸ਼ ਬੜਾ। ਤੇ ਕਹਿੰਦੇ ਉਹਨਾਂ ਨੇ ਮੈਨੂੰ ਫਿਜ਼ੀਕਲੀ ਕਿਹਾ, ਕਹਿੰਦੇ ਬਾਪੂ ਮੇਰੇ ਮੇਰੇ ਪੱਟਾਂ ਨੂੰ ਹੱਥ ਲਾ ਕੇ ਵੇਖ, ਮੈਨੂੰ ਲਾਲੀ ਕਿੰਨੇ, ਮੇਰੇ ਅੰਦਰ ਤਾਕਤ ਵੇਖ, ਮੈਨੂੰ ਚਾਅ ਕਿੰਨਾ ਚੜਿਆ ਹੋਇਆ। ਔਰ ਸੱਚੀ ਮੁੱਚੀ ਕਹਿੰਦਾ ਵੀ ਜਿਵੇਂ ਬੰਦਾ ਇੱਕ ਤੇ ਹੁੰਦਾ ਨਾ ਫਿਕਰ ਨਾਲ ਸੁੱਕ ਜਾਣਾ ਵੀ ਮੈਂ ਮੌਤ ਵੱਲ ਚੱਲਿਆ, ਉਹਨਾਂ ਦਾ ਸਰੀਰ ਪਲ ਗਿਆ ਖੁਸ਼ੀ ਦੇ ਵਿੱਚ, ਇੰਨੇ ਖੀਵੇ ਹੋ। ਤੇ ਕਹਿੰਦੇ ਉਹਨਾਂ ਨੇ ਮੈਨੂੰ ਕਿਹਾ, ਬਾਪੂ ਤੂੰ ਸ਼ਹੀਦ ਦਾ ਪਿਓ ਅਖਵਾਉਣਾ ਤੇ ਕਿਤੇ ਬਾਹਰ ਕੰਧਾਂ ਨੂੰ ਫੜ ਫੜ ਕੇ ਨਾ ਜਾਈਂ, ਦੁਨੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਉਂਗਲ ਨਾ ਕਰਦੇ, ਜਕਾਰੇ ਗਜਾਂਦਾ ਜੇਲ੍ਹ ਚੋਂ ਬਾਹਰ ਨਿਕਲੀ।
ਸਤਿ ਸ੍ਰੀ ਅਕਾਲ।
ਅਸੀਂ ਮਾਤਮ ਨਹੀਂ ਮਨਾਉਂਦੇ।
ਸਤਿ ਸ੍ਰੀ ਅਕਾਲ।
ਸਾਡਾ ਸੱਭਿਆਚਾਰ ਵੱਖਰਾ ਹੈ ਸਾਧ ਸੰਗਤ। ਸਾਡਾ ਸੱਭਿਆਚਾਰ ਵੱਖਰਾ ਹੈ, ਇਹ ਦੁਨੀਆ ਵਰਗਾ ਸੱਭਿਆਚਾਰ ਨਹੀਂ ਹੈ। ਮਹਾਰਾਜ ਨੇ ਬਹੁਤ ਪਿਆਰ, ਬੜਾ ਹੀ ਚਾਅ ਚੜਿਆ, ਕਹਿਣ ਲੱਗੇ ਵਾਹ, ਜਿਸ ਧਜ ਸੇ ਕੋਈ ਮਕਤਲ ਮੇ ਗਿਆ, ਸ਼ਾਨ ਨਾਲ ਮਟਕ ਦੇ ਨਾਲ ਕਤਲਗਾਹ ਵੱਲ ਗੁਰੂ ਦਾ ਲਾਲ ਤੁਰਿਆ ਜੀ। ਮਟਕ ਸ਼ਬਦ ਵਰਤ ਰਿਹਾ ਮੈਂ, ਤੋਰ ਵੇਖਿਆ ਕਦੇ ਜਦੋਂ ਕੋਈ ਪੂਰੇ ਰੋਹਬ ਨਾਲ ਤੁਰਦਾ, ਸ਼ਾਨੋ ਸ਼ੌਕਤ ਨਾਲ ਤੁਰਦਾ, ਤੇ ਉਹ ਵੀ ਕੋਈ ਜ਼ਿੰਦਗੀ ਦੀ ਬਾਜੀ ਜਿੱਤਣ ਵਾਲਾ।
जिस धज से कोई मक्तल में गया वो शान सलामत रहती है। इस जान की कोई बात नहीं, ये जान तो आनी जानी है। ਇਹ ਕੱਲ ਆਈ ਸੀ, ਕੱਲ ਨੂੰ ਇਹਨੇ ਚਲੇ ਜਾਣਾ, ਇਹਦਾ ਕੀ ਹੈ, ਇਹਨੇ ਕਿਹੜਾ ਸਦਾ ਰਹਿਣਾ। ਸ਼ਾਨ ਤੇ ਉਹ ਜਿਉਂਦੀ ਹੈ ਜਦੋਂ ਕੋਈ ਸ਼ਾਨ ਦੇ ਨਾਲ ਕਤਲਗਾਹ ਦੇ ਵਿੱਚ ਜਾਂਦਾ। ਦੋ ਲਾਈਨਾਂ।
ਵਿੱਚ ਮੈਦਾਨ ਦੇ ਯੋਧਿਆਂ ਅੱਜ ਸ਼ਹੀਦੀ ਪਾ ਦਿੱਤੀ, ਹੱਥ ਜੋੜ ਕੇ ਪਿਤਾ ਨੂੰ ਆਖਰੀ ਫਤਿਹ ਬੁਲਾ ਦਿੱਤੀ।
ਵਾਹਿਗੁਰੂ।
ਹੱਥ ਜੋੜ ਕੇ ਪਿਤਾ ਨੂੰ ਆਖਰੀ ਫਤਿਹ ਬੁਲਾ ਦਿੱਤੀ। ਫਿਰ ਜੰਜਾਂ ਜਾਮਾਂ ਜੀਤਾਂ ਦੇ, ਫਿਰ ਜੰਜਾਂ ਮਾਂ ਜੀਤਾਂ ਦੇ ਆ ਵਿਹੜੇ ਵਿੱਚ ਵੜੀਆਂ ਨੇ। ਚਮਕੌਰ ਗੜੀ ਚੋਂ, ਚਮਕੌਰ ਗੜੀ ਚੋਂ ਦੋ ਪੁੱਤਰਾਂ ਦੀਆਂ ਜੰਜਾਂ ਚੜੀਆਂ ਨੇ। ਚਮਕੌਰ ਗੜੀ ਚੋਂ, ਚਮਕੌਰ ਗੜੀ ਚੋਂ ਦੋ ਪੁੱਤਰਾਂ ਦੀਆਂ ਜੰਜਾਂ ਚੜੀਆਂ ਨੇ। ਚਮਕੌਰ ਗੜੀ ਚੋਂ।
ਗੱਚ ਭਰਿਆ ਖੁਸ਼ੀ ਚ ਬਰਾਈ ਸੀ ਆਵਾਜ਼ ਮੇਂ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਜਾਂਬਾਜ਼ ਸੇ ਬੋਲੇ ਗੁਰੂ ਗੋਬਿੰਦ, ਪਾਲਾ ਹੈ ਤੁਝੇ ਨਾਜ ਸੇ। ਤਲੀਆਂ ਤੇ ਮੱਖਣ ਚਟਾ ਚਟਾ ਮਾਪੇ ਬੱਚਿਆਂ ਨੂੰ ਪਾਲਦੇ ਆ। ਕਹਿੰਦੇ ਪਾਲਾ ਹੈ ਤੁਝੇ ਨਾਜ ਸੇ ਬੋਲੇ ਗੁਰੂ ਗੋਬਿੰਦ, ਰੋਕਾ ਨਹੀਂ ਆਗਾਜ ਸੇ ਬੋਲੇ ਗੁਰੂ ਗੋਬਿੰਦ। ਆਓ ਤਨ ਪਾਕ ਪੇ ਹਥਿਆਰ ਸਜਾ ਦੂੰ, ਨੰਨੀ ਸੀ ਤਲਵਾਰ ਛੋਟੀ ਸੀ ਕਮਾਨ ਸਜਾ ਦੂੰ। ਕਹਿੰਦੇ ਆ ਲਾਲ, ਤੂੰ ਚੱਲਿਆ ਲਾੜੀ ਮੌਤ ਵਿਆਹੁਣ, ਜੰਜ ਤੇਰੀ ਚੜਨ ਲੱਗੀ ਆ ਤੇ ਮੈਂ ਤੈਨੂੰ ਸਜਾ ਕੇ ਭੇਜਦਾ। ਮਹਾਰਾਜ ਕਿੰਨਾ ਪਿਆਰ ਕਰਦੇ ਜੀ। ਗਲਵੱਕੜੀ 'ਚ ਲੈ ਕੇ ਮਹਾਰਾਜ ਕਹਿਣ ਲੱਗੇ, ਲੋ ਜਾਓ ਸਿਧਾਰੋ ਤੁਮੇ ਕਰਤਾਰ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇ ਕਰਤਾਰ ਕੋ ਸੌਂਪਾ, ਸਿੱਖੀ ਕੋ ਉਭਾਰੋ ਤੁਮੇ ਕਰਤਾਰ ਕੋ ਸੌਂਪਾ, ਰੱਬ ਕੋ ਨਾ ਵਿਸਾਰੋ ਤੁਮੇ ਕਰਤਾਰ ਕੋ ਸੌਂਪਾ। ਤੇ ਕਹਿੰਦੇ ਲਾਲ ਆ ਦੋਵੇਂ ਪਿਓ ਪੁੱਤ, ਚੌਂ ਚੋਂ ਇੱਕੋ ਹੀ ਬਾਕੀ ਰਹਿ ਗਿਆ ਨਾ। ਕਹਿੰਦੇ ਆ ਦੋਵੇਂ ਪਿਓ ਪੁੱਤ ਅੱਜ ਮਾਵਾਂ ਕੋਲ ਨਹੀਂ, ਤੇਰੀ ਦਾਦੀ ਕੋਲ ਨਹੀਂ, ਤੇਰੇ ਵੀਰ ਕੋਲ ਨਹੀਂ, ਆ ਦੋਨੋਂ ਪਿਓ ਪੁੱਤ ਸੰਗਤੀ ਰੂਪ ਚ ਸਿੱਖਾਂ ਨੂੰ ਲੈ ਕੇ ਅਰਦਾਸ ਕਰਦੇ ਆ। ਮੈਂ ਅਰਦਾਸ ਕਰਦਾ ਤੂੰ ਚੱਲਿਆ ਤੇ ਵਾਹਿਗੁਰੂ ਤੇਰੀ ਝੋਲੀ 'ਚ ਸ਼ਹਾਦਤ ਦਾ ਰੁਤਬਾ ਪਾਵੇ।
ਮੈਂ ਅਰਦਾਸ ਕਰਦਾ, जंग में हो जाते खुदा हिम्मत तुम्हें बख्शे, प्यासे हो जाते जामे शहादत तुम्हें बख्शे। ਵਰ ਦਿੱਤਾ, ਅਸੀਸ ਦਿੱਤੀ, ਲਾੜੀ ਮੌਤ ਵਰਨ ਜਾਂਦੇ ਨੂੰ ਅਸੀਸ ਦਿੱਤੀ ਕਿ ਤੇਰਾ ਨਾਮ ਸ਼ਹੀਦਾਂ ਦੀ ਕਤਾਰ ਵਿੱਚ ਚਮਕੇ ਜੁਝਾਰ ਸਿੰਘ, ਮੈਂ ਅਰਦਾਸ ਕਰਦਾ। ਮਹਾਰਾਜ ਨੇ ਸ਼ਸਤਰ ਸਜਾਏ, ਤੋਰ ਦਿੱਤਾ। ਅੱਖਾਂ ਦੇ ਸਾਹਮਣੇ ਇਹ ਗੁਰੂ ਦੀ ਨਿਸ਼ਾਨੀ ਵੇਖੋ, ਬੜੇ ਪਿਆਰੇ ਜਿਹੇ ਬੋਲ ਜੋਗੀ ਜੀ ਨੇ ਲਿਖੇ, ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ। ਪੰਥ ਦਾ ਬੇੜਾ ਤੇ ਇਹ ਬੇੜੇ 'ਚ ਸਵਾਰ ਸੁੱਖ ਦੇ ਨਾਲ ਛੱਲਾਂ ਤੋਂ ਬਚਦੇ ਸਿੱਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਡੇ ਬੇੜੇ ਨੂੰ ਪਾਰ ਲਾਉਣ ਲਈ ਆਪਣੇ ਪੁੱਤਾਂ ਦੇ ਸਿਰਾਂ ਦੇ ਚੱਪੂ ਲਾਏ। ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਤਾਂ ਕੇ ਚੱਲੇ ਪੰਥ ਕੀ ਨਈਆ। ले दे के तुम ही थे मेरे गुलशन के बकैया, लो जाओ खलद में राह तकते हैं भैया। बड़ी चाहत थी, बड़ी चाहत थी तुम्हें तेग चलाते हुए देखूं, इन आंखों से बर्छी तुम्हें खाते हुए देखूं। ਪਰਵਰਿਸ਼ ਇਸ ਬੇਸ ਤੋਂ ਕੀਤੀ ਹੈ ਕਿ ਮੇਰੇ ਪੁੱਤਰ ਧਰਮ ਕਮਾਉਣਗੇ, ਧਰਮ ਲਈ ਜਿਉਣਗੇ, ਧਰਮ ਲਈ ਮਰਨਗੇ। ਇਹ ਇਹ ਬੋਲਦੀ ਕੀ ਹੈ? ਪਰਵਰਿਸ਼। ਵੇਖੋ, ਚੁਣਨਾ ਤੇ ਉਹਨਾਂ ਨੇ ਹੈ ਨਾ ਜੀ, ਚੁਣ ਤੇ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਰਹੇ ਨੇ ਨਾ। ਉਹ ਚੁਣ ਸਕਦੇ ਸੀ ਸੁੱਖ, ਐਸ਼, ਹਾਕਮਾਂ ਦੀਆਂ ਨਜ਼ਰਾਂ ਚੋਂ ਬਾਲ ਹੀ ਨੇ, ਪਰ ਉਹਨਾਂ ਨੇ ਚੁਣਿਆ ਕਿਉਂ ਦੁੱਖਾਂ ਭਰੀ ਮੌਤ ਨੂੰ? ਇਸ ਮਰਤਬੇ ਤੇ ਪਹੁੰਚੇ ਕਿਵੇਂ? ਉਹਦੇ ਪਿੱਛੇ ਕੀ ਸੀ? ਪਰਵਰਿਸ਼, ਪਾਲਣ ਪੋਸ਼ਣ। ਮੇਰੀਓ ਭੈਣੋ, ਉਹ ਪਾਲਣ ਪੋਸ਼ਣ ਹੀ ਇਸ ਨੀਂਹ ਦੇ ਉੱਤੇ ਟਿਕਿਆ ਹੋਇਆ ਸੀ ਕਿ ਤੁਸੀਂ ਧਰਮ ਲਈ ਜਿਊਣਾ ਹੈ, ਧਰਮ ਲਈ ਮਰਨਾ ਹੈ, ਧਰਮ ਕਮਾਉਣਾ ਹੈ, ਧਰਮ ਤੋਂ ਮੂੰਹ ਨਹੀਂ ਫੇਰਨਾ। ਤੇ ਜਿੱਦਣ ਤੁਸੀਂ ਨੀਂਹ ਪੱਕੀ ਕਰ ਦਿੱਤੀ ਨਾ, ਉਦਣ ਕੌਮ ਦੇ ਕਲਸ਼ ਦੂਰੋਂ ਚਮਕਣਗੇ ਤੁਹਾਡੇ ਪੁੱਤਾਂ ਦੇ ਸਿਰਾਂ ਤੇ ਦਸਤਾਰੇ ਬਣ ਕੇ। ਫਿਰ ਕਵਾਂਗੇ ਉਹ ਕੇਸਗੜ੍ਹ ਸਾਹਿਬ ਚਮਕ ਰਿਹਾ ਕਲਸ਼, ਕੇਸਗੜ੍ਹ ਸਾਹਿਬ।
ਸਤਿ ਸ੍ਰੀ ਅਕਾਲ।
ਜਿਹੜਾ ਵਾਸੀ ਅਨੰਦਪੁਰ ਸਾਹਿਬ ਬਣਨਾ ਸੀ ਨਾ ਜੀ, ਉਹ ਤੁਹਾਡੇ ਘਰ ਘਰ ਚ ਕੇਸਗੜ੍ਹ ਸਾਹਿਬ ਬਣਨਾ, ਤੁਹਾਡੇ ਘਰ ਘਰ ਚ ਕੇਸ ਆ ਜਿਹੜਾ ਸਾਡੇ ਸੀਸ ਤੇ ਸਜਾਇਆ।
ਸਤਿ ਸ੍ਰੀ ਅਕਾਲ।
ਇਹ ਇਹ ਪੰਥ ਦੇ ਮਹਿਲ ਦਾ ਗੁੰਬਦ ਹੈ ਜੀ, ਇਹ ਜਿਹੜਾ ਸਾਡੇ ਸੀਸ ਤੇ ਸਜਾਇਆ, ਇਹ ਪੰਥ ਦੇ ਮਹਿਲ ਦਾ ਗੁੰਬਦ ਹੈ।
ਤੇ ਦੁਨੀਆ ਵਿੱਚ ਕਿਤੇ ਵੀ ਵਸਦੇ ਪਏ ਹੋ, ਤੁਹਾਡੇ ਸੀਸ ਉੱਤੇ ਕੇਸਗੜ੍ਹ ਸਾਹਿਬ ਨਾਲ ਹੈ। ਤੇ ਜਿੱਥੇ ਕੇਸਗੜ੍ਹ ਸਾਹਿਬ ਹੈ ਉੱਥੇ ਅੰਮ੍ਰਿਤ ਦੀ ਦਾਤ ਹੈ, ਜਿੱਥੇ ਕੇਸਗੜ੍ਹ ਸਾਹਿਬ ਹੈ ਉੱਥੇ ਰਹਿਤ ਦੀ ਪ੍ਰੇਰਨਾ ਹੈ, ਜਿੱਥੇ ਕੇਸਗੜ੍ਹ ਸਾਹਿਬ ਹੈ ਉੱਥੇ ਮੁਰਦਿਆਂ 'ਚ ਜ਼ਿੰਦਗੀ ਹੈ, ਜਿੱਥੇ ਕੇਸਗੜ੍ਹ ਸਾਹਿਬ ਹੈ ਉੱਥੇ ਉੱਚਾ ਸੁੱਚਾ ਜੀਵਨ ਹੈ, ਤੇ ਜਿੱਥੇ ਕੇਸਗੜ੍ਹ ਸਾਹਿਬ ਹੈ ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਾਸਾ ਹੈ।
ਸਤਿ ਸ੍ਰੀ ਅਕਾਲ।
ਤੇ ਫਿਰ ਉਹ ਸੀਤਲ ਜੀ ਦੇ ਬੋਲ ਹੈ, ਜਦੋਂ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਵੇਂ ਹੋ ਗਿਆ ਜਦ ਬੇਰਾ ਬੇਰਾ, ਉਂਗਲੀ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਹੱਥ ਬੰਨ੍ਹ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਹੁਕਮ ਰਜਾਈ ਚੱਲਣਾ ਪ੍ਰਣ ਪਾਲ ਉਚੇਰਾ, ਮੈਂ ਉਜੜਾਂ ਪੰਥ ਵਸੇ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਤੇਰੇ ਵਰਗਾ ਨਹੀਂ ਕੋਈ ਹੋ ਸਕਦਾ ਮਹਾਰਾਜ। ਧੰਨ ਦਸ਼ਮੇਸ਼ ਪਿਤਾ, ਸ਼ਾਮਾਂ ਪਈਆਂ ਆ ਵੇਲਾ, ਪੰਜ ਸਿੰਘਾਂ ਦੇ ਨਾਲ ਬੈਠੇ ਆ ਚਮਕੌਰ ਦੀ ਗੜ੍ਹੀ 'ਚ। ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਤ ਸਿੰਘ ਤੇ ਭਾਈ ਸੰਗਤ ਸਿੰਘ। ਇੱਥੇ ਮਾਂ ਗੁਜਰੀ ਜੀ ਜਾਗ ਰਹੇ ਨੇ, ਉੱਥੇ ਗੁਰੂ ਪਿਤਾ ਜੀ ਜਾਗ ਰਹੇ। ਸਾਧ ਸੰਗਤ, ਇਸ ਘੜੀ ਤੋਂ ਅੱਗੇ ਕੀ ਹੋਇਆ ਉਹ ਕੱਲ੍ਹ ਨੂੰ ਵਿਚਾਰਨਾ, ਪਰ ਇੱਕ ਮੈਂ ਬੇਨਤੀ ਤੁਹਾਨੂੰ ਕਰਾਂ, ਪੰਥ ਜਿੱਥੇ ਜਿੱਥੇ ਸੁਣ ਰਿਹਾ, ਖਾਸ ਕਰਕੇ ਵਿਦੇਸ਼ਾਂ ਵਾਲੇ ਸਿੱਖ, ਤੁਹਾਨੂੰ ਬੇਨਤੀ ਹੈ ਕਿ ਦੀ ਜਰਨੀ ਆਫ ਸ਼ਹਾਦਤ, ਸਫਰੇ ਸ਼ਹਾਦਤ, ਅੰਗਰੇਜ਼ੀ ਵਿੱਚ ਜਿੰਨੀ ਹੁਣ ਤੱਕ ਕਥਾ ਹੋਈ ਹੈ ਨਾ ਜੀ ਸਫਰੇ ਸ਼ਹਾਦਤ ਦੀ, ਉਹਦੇ ਚੋਂ ਰੈਪੀਟੇਸ਼ਨ ਕੱਟ ਕੇ ਤੇ ਅੰਗਰੇਜ਼ੀ ਚੋਂ ਪੁਸਤਕ ਜਿਹੜੀ ਹੈ ਉਹ ਅਮਰੀਕਾ ਦੀ ਇੱਕ ਲਾਇਬ੍ਰੇਰੀ ਨੇ ਪ੍ਰਿੰਟ ਕਰ ਦਿੱਤੀ ਹੈ। ਸਾਰੇ ਵਰਲਡ ਵਾਈਡ ਉਹ ਅਵੇਲੇਬਲ ਹੈ, ਤੁਸੀਂ ਉਹਨੂੰ ਹੁਣੇ ਮੰਗਵਾ ਸਕਦੇ ਹੋ। ਜਿੰਨੇ ਵੱਡੇ ਸੈਂਟਰ ਨੇ ਵਰਲਡ ਦੀਆਂ, ਜਿੰਨੀਆਂ ਯੂਨੀਵਰਸਿਟੀਜ਼ ਹੈ, ਰੈਫਰੈਂਸ ਬੁੱਕ ਵਜੋਂ ਉੱਥੇ ਉਸ ਸਫਰੇ ਸ਼ਹਾਦਤ ਜਿਹੜੀ ਕਿਤਾਬ ਹੈ ਅੰਗਰੇਜ਼ੀ 'ਚ ਛਪੀ ਹੋਈ, ਵਿਦੇਸ਼ੀ ਲੋਕਾਂ ਵਾਸਤੇ ਖਾਸ ਕਰਕੇ ਤੇ ਸਾਡੇ ਬਾਹਰ ਦੇ ਜੰਪਲ ਬੱਚਿਆਂ ਵਾਸਤੇ, ਉਹ ਕਿਤਾਬ ਅਵੇਲੇਬਲ ਹੋ ਗਈ ਅੱਜ ਐਮਾਜ਼ੋਨ ਦੇ ਥਰੂ, ਵਾਲਮਾਰਟ, ਕਾਸਕੋ ਜਿਹੜੇ ਅਮਰੀਕਾ ਕੈਨੇਡਾ ਵਿੱਚ ਵੱਡੇ ਸਟੋਰ ਨੇ, ਤੇ ਸਾਰੇ ਵਰਲਡ ਦੇ ਵਿੱਚ ਐਮਾਜ਼ੋਨ ਦੇ ਥਰੂ। ਜਿੰਨੇ ਆਰਡਰ, ਜਿੰਨੇ ਤੁਸੀਂ ਗੁਰਮੁਖ ਪਿਆਰੇ ਚਾਹੁੰਦੇ ਹੋ ਕਿ ਸਪਾਂਸਰ ਕਰਕੇ ਸਿੱਖਾਂ 'ਚ ਵੰਡਣੀ ਚਾਹੁੰਦੇ ਆ ਜਾਂ ਦੁਨੀਆ 'ਚ ਵੰਡਣੀ ਚਾਹੁੰਦੇ ਆ, ਉਹਦੀ ਤੁਸੀਂ ਆਪ ਆਰਡਰ ਕਰਕੇ ਸੇਵਾ ਕਰ ਸਕਦੇ ਹੋ।
ਅੰਗਰੇਜ਼ੀ 'ਚ ਅਨੁਵਾਦ ਉਹਦਾ ਸਾਡੀ ਧੀ ਤੇਜਕਾ ਕੌਰ ਨੇ ਕੀਤਾ, ਜੋ ਕੁਝ ਵੀ ਮੈਂ ਬੋਲਿਆ ਸੀ ਹੁਣ ਤੱਕ। ਤੇ ਸਾਡੀ ਮਨਸਾ ਹੈ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਸਾਡੇ ਬੱਚੇ ਪੰਜਾਬੀ ਨਹੀਂ ਸਮਝ ਰਹੇ, ਅਸੀਂ ਉੱਥੇ ਸਾਧਨ ਜੁਟਾ ਕੇ ਉਹਨਾਂ ਨੂੰ ਅੰਗਰੇਜ਼ੀ 'ਚ ਸਾਰਾ ਕੁਝ ਦੱਸੀਏ, ਪੰਥ ਜੁੜ ਸਕੇ। ਸਾਧ ਸੰਗਤ, ਜੇ ਸਾਹਿਬਜ਼ਾਦੇ ਚੇਤੇ ਰਹਿ ਗਏ ਨਾ, ਫਿਰ ਤੁਸੀਂ ਕੇਸਗੜ੍ਹ ਦੇ ਵਾਸੀ ਬਣੇ ਰਹੋਗੇ। ਇਸ ਤੋਂ ਅੱਗੇ ਕੀ ਹੁੰਦਾ, ਕੱਲ੍ਹ ਨੂੰ ਹਜ਼ੂਰ ਸੋਝੀ ਚ ਪਾਉਣ। ਸਾਰਿਆਂ ਦਾ ਧੰਨਵਾਦ, ਇੱਥੋਂ ਦੇ ਗੁਰਸਿੱਖ ਪਿਆਰੇ, ਸਾਰੇ ਨਗਰ ਵਾਸੀਆਂ ਦਾ, ਸਾਰੀ ਸੰਗਤਾਂ ਦਾ, ਭਾਈ ਨਿਰਮਲ ਸਿੰਘ ਜੀ ਹੋਰਾਂ ਦਾ, ਸਾਡੇ ਸਤਿਕਾਰਯੋਗ ਇੱਥੇ ਮੈਂਬਰ ਸਾਹਿਬ ਸਾਰੇ ਸਹਿਯੋਗੀ ਬਣ ਕੇ ਤਾਂ ਤੁਰ ਰਹੇ, ਸਭ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਅਜਮੇਰ ਸਿੰਘ ਜੀ ਖੇੜਾ, ਸਾਰੇ ਗੁਰਸਿੱਖਾਂ ਦਾ ਜੀ। ਭੁੱਲਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।